ਹਾਂਜੀ ਦੋਸਤੋ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਆ ਤੁਸੀਂ ਦੇਖ ਸਕਦੇ ਹੋ, ਦੀਵਾਰ ਦੇ ਵਿੱਚ ਵੜਿਆ ਹੋਇਆ ਇਹ ਸੱਪ ਤੇ ਇਹਨੂੰ ਕੱਢ ਰਹੇ ਆਪਾਂ ਬਾਹਰ। ਇਹ ਸੱਪ ਇਹੋ ਜਿਹਾ ਕਿ ਦੀਵਾਰ ਦੇ ਉੱਤੇ, ਸੀਮਿੰਟ ਵਾਲੀ ਕੰਧ ਉੱਤੇ ਵੀ ਆਰਾਮ ਨਾਲ ਚੜ੍ਹ ਜਾਂਦਾ ਇਹ ਸੱਪ। ਇਹਨੂੰ ਬਾਹਰ ਕੱਢ ਕੇ ਦਿਖਾਉਣੇ ਹੈਗੇ, ਸੱਪ ਬਾਰੇ ਜਾਣਕਾਰੀ ਦੇਵਾਂਗੇ ਇਹਦੇ ਬਾਰੇ। ਦੋਸਤੋ, ਇਸ ਸੱਪ ਦਾ ਮੁੱਖ ਭੋਜਨ ਕਿਰਲੀ ਹੁੰਦੀ, ਛਿਪਕਲੀ, ਤੇ ਉਹਨਾਂ ਦੇ ਆਂਡਿਆਂ ਨੂੰ ਮਤਲਬ ਇਹ ਖਾਂਦਾ ਸੱਪ ਇਹ।
ਚਲੋ ਆ ਗਿਆ, ਲਿਆਓ ਭਾਂਡੇ। ਵੀ ਫੜ ਕੇ ਵੱਜਿਆ ਓਏ।
ਅਸੀਂ ਆਏ ਪਿੰਡ ਸਵਾਈ ਮਹਿਮੇ। ਆ ਤੁਸੀਂ ਦੇਖ ਸਕਦੇ ਹੋਗੇ, ਕਾਮਨ ਵੋਲ ਸਨੇਕ ਪ੍ਰਜਾਤੀ ਦਾ ਸੱਪ ਹੈ ਇਹ, ਬਿਨਾਂ ਜ਼ਹਿਰ ਵਾਲਾ, ਤੇ ਕੰਧ ਤੇ ਆਰਾਮ ਨਾਲ ਚੜਿਆ ਹੋਇਆ ਸੀ, ਦੇਖ ਸਕਦੇ ਹੋ ਤੁਸੀਂ। ਤੇ ਇਹਨੂੰ ਆਪਾਂ ਕਰ ਲਿਆ ਰੈਸਕਿਊ, ਖੁੱਲੀ ਜਗ੍ਹਾ ਤੇ ਕਰਾਂਗੇ ਰਿਲੀਜ਼। ਬਣੇ ਰਹੋ ਵੀਡੀਓ ਦੇ ਵਿੱਚ ਤੁਸੀਂ। ਤੇ ਇਹ ਦੇਖ ਸਕਦੇ ਹੋ ਤੁਸੀਂ, ਮਾਦਾ ਹੈ ਇਹ। ਪੇਟ ਚ ਆਂਡੇ ਦੇਖ ਰਹੇ ਹੋਣਗੇ ਤੁਹਾਨੂੰ ਇਹਦੇ। ਆਂਡੇ ਇਹਦੇ ਪੇਟ ਚ। ਸਪਣੀ ਹੈ, ਸਪਣੀ ਹੈ ਇਹ। ਹਾਂ।
ਆਪਣੀ।
ਢੱਕਣ ਖੋਲ, ਢੱਕਣ ਦਾ ਖੋਲ ਦੇ।
ਲਓ ਜੀ, ਇਹਦੇ ਤਾਂ ਪਾਣੀ।
ਇਹ ਤਾਂ ਲੱਭੇ ਨੀ ਯਾਰ, ਜਾਣ ਕੇ ਕਿੱਦਾਂ ਕਰਦਾ।
ਆ ਵੇ, ਹਾਂ, ਅੰਡੇ ਹੈਗੇ ਆ ਉਹ ਵੇ।
ਜਿਹੜਾ ਇਹ
ਇਹ ਕਾਮਨ ਵੋਲ ਸਨੇਕ ਪ੍ਰਜਾਤੀ ਹੈ, ਬਿਨਾਂ ਜ਼ਹਿਰ ਵਾਲਾ।
ਬਿਨਾਂ ਜ਼ਹਿਰ ਵਾਲਾ ਹੀ ਹੈ।
ਕਿਰਲੀਆਂ ਹੋ ਗਈਆਂ, ਕਿਰਲੀਆਂ ਦੇ ਆਂਡੇ, ਉਹਨਾਂ ਨੂੰ ਮਤਲਬ ਖਾਂਦਾ।
ਜ਼ਹਿਰ ਨਹੀਂ ਤਾਂ ਇਹਨੂੰ ਦੇ ਦੇ ਯਾਰ, ਆ ਕੁੜੀ ਨੂੰ ਦੇ ਦੇ।
ਹੈਂ?
ਚੱਲ ਲੈ ਲੈ।
ਆ ਜਾ ਹੁਣ, ਲੈ ਲੈ, ਖੇਡ ਲਿਆ ਕਰੀ ਇਹਦੇ ਨਾਲ।
ਖੇਡ ਲਿਆ ਕਰ।
ਚਲੋ ਭਰਾਵਾ। ਹੂੰ।